ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਜੋ ਮੈਂ ਫੋਟੋ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ, ਬੜੀ ਪਿਆਰੀ ਬੱਚੀ ਹੈ ਇਹ। ਮੈਂ ਕਿਸੇ ਦਫ਼ਤਰ ਗਈ ਸਾਂ ਲੋਹੀਆਂ ਖਾਸ, ਤੇ ਉੱਥੇ ਮੈਨੂੰ ਇਹ ਬੱਚੀ ਮਿਲੀ। ਇਸ ਦੇ ਹੱਥ ਵਿੱਚ ਥਰਮੋਸ਼, ਜਿਹਨੂੰ ਕੈਟਲ ਕਹਿ ਦਿੰਦੇ ਆਪਾਂ, ਚਾਹ ਵਾਲੀ ਫੜੀ ਹੋਈ ਸੀ, ਕਿਉਂਕਿ ਇਸ ਦੇ ਜਿਹੜੇ ਮਾਤਾ ਪਿਤਾ ਆ ਉਹ ਇਸ ਦਫ਼ਤਰ ਤੋਂ ਬਾਹਰ, ਸਿੱਖ ਜੋੜਾ ਆ, ਤੇ ਉਹ ਦਫ਼ਤਰ ਤੋਂ ਬਾਹਰ ਜਿਹੜਾ ਨਾ ਉਹ ਤਰਪਾਲ ਕੇ ਤੰਬੂ ਲਾ ਕੇ ਉਹਨਾਂ ਦਾ ਟੀ ਸਟਾਲ ਦਾ ਜਿਹੜਾ ਕੰਮ ਆ ਖੋਲ੍ਹਿਆ ਹੋਇਆ। ਤੇ ਜਦੋਂ ਮੈਂ ਇਸ ਬੱਚੀ ਨੂੰ ਛੋਟੇ ਸਾਹਿਬਜ਼ਾਦਿਆਂ ਬਾਰੇ ਗੱਲ ਕਰ ਰਹੀ ਸੀ ਤਾਂ ਇਹ ਬੜੀ ਉਤਸੁਕਤਾ ਨਾਲ ਤੇ ਬਹੁਤ ਇੰਟਰਸਟ ਲੈ ਕੇ ਉਹ ਸੁਣ ਰਹੀ ਸੀ। ਤੇ ਬੱਚੇ ਜਿਹੜੇ ਨੇ ਨਾ, ਬੜਾ ਉਹਨਾਂ ਦਾ ਹਿਰਦਾ ਕੋਮਲ ਹੁੰਦਾ ਹੈ। ਅਸੀਂ ਜਿੱਧਰ ਉਹਨਾਂ ਨੂੰ ਲਾਵਾਂਗੇ ਉਹ ਲੱਗਦੇ ਆ, ਤੇ ਬੱਚੇ ਲੱਗਣਾ ਵੀ ਚਾਹੁੰਦੇ ਆ, ਤੇ ਸਾਡਾ ਫਰਜ਼ ਆ ਬੱਚਿਆਂ ਨੂੰ ਇਸ ਪਾਸੇ ਲਾਉਣਾ। ਫਿਰ ਵਾਪਸੀ 'ਤੇ ਜਦੋਂ ਮੈਂ ਗਈ ਤਾਂ ਜਿਵੇਂ ਤੁਸੀਂ ਜਾਣਦੇ ਹੋ ਕਿ ਘਰ ਘਰ ਗੁਰਬਾਣੀ ਰਾਗ ਦਾ ਟੀਚਾ ਲੈ ਕੇ ਜੋ ਅਸੀਂ ਚੱਲੇ ਹਾਂ, ਉਸ ਸੇਵਾ ਦੇ ਬਾਬਤ ਜਿਹੜਾ ਨਾ ਮੇਰੀ ਕਿੱਟ 'ਚ ਜਾਂ ਮੇਰੇ ਕੋਲ ਗੁਰਬਾਣੀ MP3 always ਹੁੰਦੀ ਆ। ਤੇ ਵਾਪਸੀ 'ਤੇ ਜਦੋਂ ਮੈਂ ਉਹਨਾਂ ਨੂੰ, ਮੈਨੂੰ ਲੱਗਾ ਕਿ ਇੱਥੇ ਦੇਣਾ ਜ਼ਰੂਰੀ ਹੈ ਤਾਂ ਕਿ ਵਾਹਿਗੁਰੂ ਦੀ ਬਾਣੀ ਉਸ ਜਗ੍ਹਾ ਚੱਲੇ, ਉਸ ਥਾਂ ਬਰਕਤ ਪਵੇ। ਤੇ ਜਦੋਂ ਮੈਂ ਉਹਨਾਂ ਨੂੰ MP3 ਦੇ ਕੇ ਆਈ ਤਾਂ ਉਹਨਾਂ ਨੇ ਬੜੀਆਂ ਦੁਆਵਾਂ ਦਿੱਤੀਆਂ। ਅਸਲ ਵਿੱਚ ਨਾ ਵਡਿਆਈ ਸਾਡੀ ਨਹੀਂ ਹੁੰਦੀ, ਫਿਰ ਉਹ ਸਾਡੇ ਗੁਰੂ ਦੀ ਵਡਿਆਈ ਹੁੰਦੀ ਹੈ, ਕਿਉਂਕਿ ਜਦੋਂ ਵੀ ਕਿਸੇ ਦੀ ਜ਼ਿੰਦਗੀ ਵਿੱਚ ਕੁਛ ਚੰਗਾ ਹੁੰਦਾ ਹੈ ਤਾਂ ਉਹ ਸਾਨੂੰ ਨਹੀਂ ਯਾਦ ਕਰਦੇ, ਉਹ ਕਹਿੰਦੇ ਨੇ ਕਿ ਕੋਈ ਗੁਰੂ ਦਾ ਸਿੰਘ ਜਾਂ ਸਿੰਘਣੀ ਸਾਨੂੰ ਮਿਲੇ ਸੀ ਤੇ ਉਹ ਸਾਡੀ ਜ਼ਿੰਦਗੀ 'ਚ ਕੁਛ ਬਦਲਾਵ ਲੈ ਕੇ ਆਏ ਨੇ। ਤਾਂ ਸਭ ਤੋਂ ਪਹਿਲਾਂ ਗੁਰੂ ਨਾਮ ਆਉਂਦਾ ਹੈ, ਗੁਰੂ ਦੀ ਵਡਿਆਈ ਹੁੰਦੀ ਹੈ। ਸੋ ਅਸੀਂ ਜਿੰਨਾ ਕਰ ਸਕਦੇ ਹਾਂ, ਸਾਨੂੰ ਐਜ਼ ਅ ਗੁਰਸਿੱਖ ਜ਼ਰੂਰ ਬੱਚਿਆਂ ਨੂੰ ਇਸ ਪਾਸੇ ਲਾਉਣਾ ਚਾਹੀਦਾ ਹੈ। ਸੋ ਸੰਗਤ ਜੀ, ਤੁਹਾਡੇ ਆਲੇ ਦੁਆਲੇ ਅਗਰ ਤੁਹਾਨੂੰ ਕੋਈ ਵੀ ਬੱਚੇ ਇੱਦਾਂ ਤੁਹਾਡੀ ਗਲੀ 'ਚ ਤਾਂ ਕਿਉਂਕਿ ਹੁੰਦੇ ਨੇ, ਤੇ ਜ਼ਰੂਰ ਦੋ ਚਾਰ ਨੂੰ, ਚਾਹੇ ਤੁਸੀਂ ਹਫ਼ਤੇਵਾਰੀ ਆ, ਤੁਸੀਂ ਬਾਣੀ ਸਿਖਾਓ, ਉਹਨਾਂ ਨੂੰ ਕੋਲ ਬਿਠਾ ਕੇ ਇਤਿਹਾਸ ਬਾਰੇ ਜਾਣੂ ਕਰਾਓ। ਬਹੁਤ ਜਲਦ ਆਪਾਂ ਗੁਰਬਾਣੀ ਦੀਆਂ ਜਿਹੜੀਆਂ ਕਲਾਸਾਂ ਆਨਲਾਈਨ ਵੀ ਸ਼ੁਰੂ ਕਰਾਂਗੇ ਅਤੇ ਸਭ ਤੋਂ ਪਹਿਲਾਂ ਗੁਰਮੁਖੀ ਦੀਆਂ ਕਲਾਸਾਂ ਲੱਗਣਗੀਆਂ ਆਨਲਾਈਨ। ਤੇ।
ਕਿਉਂਕਿ ਸਭ ਤੋਂ ਪਹਿਲਾਂ ਜਿਹੜਾ ਹੈ ਬੱਚਿਆਂ ਨੂੰ ਗੁਰਮੁਖੀ ਆਉਣੀ ਬਹੁਤ ਜ਼ਰੂਰੀ ਹੈ ਅਤੇ ਸਾਡੇ ਇਤਿਹਾਸ ਬਾਰੇ ਜਾਣਕਾਰੀ ਹੋਣੀ ਵੀ ਬਹੁਤ ਜ਼ਰੂਰੀ ਹੈ। ਸੋ ਬੱਚਿਆਂ ਨੂੰ ਅਸੀਂ ਇਸ ਪਾਸੇ ਜ਼ਰੂਰ ਲਾਈਏ ਕਿ ਆਉਣ ਵਾਲੀ ਸਾਡੀ ਪੀੜ੍ਹੀ, ਸਾਡੇ ਬੱਚੇ ਇੱਕ ਸੁਲਝੇ ਹੋਏ ਇਨਸਾਨ ਬਣ ਸਕਣ। ਸੋ ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਨੀ ਹੈ ਕਿ ਅਸੀਂ ਆਪਣੇ ਪੰਥ ਦੇ ਲਈ ਕੁਛ ਕਰ ਸਕੀਏ। ਤਾਂ ਤੁਸੀਂ ਸਾਰੀ ਸਾਧ ਸੰਗਤ ਜ਼ਰੂਰ ਸਾਡਾ ਸਾਥ ਦਿਓ, ਕਿਉਂਕਿ ਅਸੀਂ ਇੱਕ ਪਰਿਵਾਰ ਹਾਂ ਅਤੇ ਆਪਣੇ ਭੈਣ ਭਰਾਵਾਂ ਦੀ ਹਿੰਮਤ ਦੇ ਨਾਲ ਹੀ ਅਸੀਂ ਇਸ ਟੀਚਿਆਂ ਨੂੰ ਹੋਰ ਅੱਗੇ ਲੈ ਕੇ ਜਾ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।